ਚਲੋ ਜੀ, 18,000 ਵਾਲਾ Bed ਲੈ ਜਾਓ ਸਿਰਫ 12,500 ਚ। ਕੋਈ 20-20 ਹਜ਼ਾਰ ਵੀ ਮੰਗਦਾ, ਅਸੀਂ ਦਵਾਂਗੇ 12,500 ਚ। ਲਾਈਟਾਂ ਲੂਟਾਂ ਜਗਣ ਵਾਲਾ Bed. ਆਹ ਅਲਮਾਰੀ ਚੈੱਕ ਕਰ ਲਓ, ਕੋਈ 12,000 ਮੰਗ ਰਿਹਾ, ਕੋਈ 13,000 ਮੰਗ ਰਿਹਾ, ਸਾਡਾ ਰੇਟ ਸਿਰਫ 6500 ਰੁਪਈਆ। ਨਾ ਅਸੀਂ ਇਹਦਾ 25,000 ਲੈਣਾ, ਨਾ 26,000 ਲੈਣਾ। ਐਲ ਟਾਈਪ ਸੋਫਾ ਦੋ ਸੈਟੀਆਂ ਨਾਲ, ਸਾਡਾ ਇਸ ਸੋਫੇ ਦਾ ਰੇਟ ਹੈਗਾ ਸਿਰਫ 16,500। ਆਹ ਦੇਖੋ, ਇਹਨੂੰ ਸ਼ੂ ਰੈਕ ਕਹਿ ਲਓ, ਚਾਹੇ ਛੋਟੀ ਅਲਮਾਰੀ ਕਹਿ ਲਓ, 5-5000 ਰੁਪਈਆ ਰੇਟ ਬਾਜ਼ਾਰ ਦਾ, ਅਸੀਂ 2200 ਰੁਪਏ ਦੇ ਦੇਣੀ ਆ। ਡਰੈਸਿੰਗ ਟੇਬਲ 4500 ਵਾਲੀ ਸਿਰਫ ਲੈ ਜਾਓ 2000 ਰੁਪਏ ਚ। 5000 ਵਾਲੀ ਡਰੈਸਿੰਗ ਟੇਬਲ ਲੈ ਜਾਓ 2500 ਚ। ਮੰਦਰ 6500 ਰੁਪਈਆ ਬਾਜ਼ਾਰ 'ਚ ਵਿਕਦਾ, ਅਸੀਂ ਦਵਾਂਗੇ 3000 ਰੁਪਏ 'ਚ। ਆਹ ਦੇਖੋ ਜੀ, ਪ੍ਰੈਸ ਟੇਬਲ ਬਾਜ਼ਾਰ 'ਚ 4500 5000 ਵਾਲਾ, ਸਾਡੇ ਕੋਲ ਲੈ ਜਾਓ ਸਿਰਫ 2600 ਰੁਪਏ ਦਾ। ਦੇਖੋ, ਬ੍ਰਾਂਡਡ ਗੱਦੇ, ਹੈਵੀ ਗੱਦਿਆਂ ਦੀ ਜੋੜੀ ਬਾਜ਼ਾਰ 'ਚ 6000 ਰੁਪਈਆ, ਅਸੀਂ 3500 ਰੁਪਏ 'ਚ, 1 ਸਾਲ ਦੀ ਗਾਰੰਟੀ। ਤੁਸੀਂ ਲੈਣਾ ਹੈਗਾ ਵਨ ਪੀਸ ਗੱਦਾ, ਇਹ ਬਾਜ਼ਾਰ 'ਚ 10,000 ਰੁਪਈਆ, ਸਾਡਾ ਰੇਟ ਹੈਗਾ ਸਿਰਫ ਇਹਦਾ 5000 ਰੁਪਈਆ। 2 ਸਾਲ ਤੱਕ ਇਸ ਗੱਦੇ ਦੀ ਵੀ ਗਾਰੰਟੀ ਹੈਗੀ ਆ। ਸਿਰਫ 15 ਦਿਨ ਦੀ ਸੇਲ, ਸਟਾਕ ਕਲੀਅਰ ਸੇਲ ਲਾਤੀ ਆ, 19 ਮਈ ਤੋਂ ਸ਼ੁਰੂ 2 ਜੂਨ ਤੱਕ ਆ ਜਾਓ, ਹੋਰ ਵੱਡੇ ਫਾਇਦੇ ਕਰਾਂਗੇ। ਐਡਰੈਸ ਤੁਹਾਡੀ ਸਕਰੀਨ ਤੇ ਆ ਗਿਆ, Sekhon furniture house, main ਖਾਸਾ ਅੱਡਾ, ਨੀਅਰ HDFC bank, Attari road ਤੇ।
ਸਟਾਕ ਭਾਵੇਂ ਪਹਿਲੇ 5 ਦਿਨਾਂ 'ਚ ਵੀ ਮੁੱਕ ਜੇ, 15 ਦਿਨ ਇਹ ਰੇਟ ਤੁਹਾਨੂੰ ਮਿਲਣਗੇ। ਅਸੀਂ ਆਪਣੀ ਗਾਰੰਟੀ ਲੈਂਦੇ ਆ। ਵੇਖੋ ਜੀ, ਅਸੀਂ ਕਿਸੇ ਦੀ ਗੱਲ ਨਹੀਂ ਕਰਦੇ। ਤੁਸੀਂ ਡੇਟ ਨੋਟ ਕਰ ਲਿਓ, ਇੰਨੇ ਦਿਨਾਂ ਤੱਕ ਜਿਹੜੇ ਰੇਟ ਬੋਲਾਂਗੇ ਉਹ ਦਵਾਂਗੇ। ਜੇ ਨਹੀਂ ਦਵਾਂਗੇ, ਤੁਹਾਡਾ ਤੇਲ ਖਰਚਾ, ਆਉਣ ਜਾਣ ਦਾ ਖਰਚਾ ਸਾਰਾ sekhon furniture ਝੱਲੇਗਾ। ਆਹ ਦੇਖੋ, ਨੋਟ ਕਰੋ, ਸ਼ੀਸ਼ਾ ਪਾ ਕੇ 25,000 ਵਾਲਾ ਸੋਫਾ 22,000 ਦੇ ਵਿੱਚ। ਆਈ ਜਾਓ ਕੈਮਰਾਮੈਨ ਜੀ, 22,000 ਵਾਲਾ 20,500 ਦੇ ਵਿੱਚ। ਆਹ ਵੇਖੋ, ਮਾਡਲ ਅੱਜ ਹੀ ਬਣਾਇਆ ਵਾ, ਅੱਜ ਲੱਗਾ ਹੀ ਆ ਤਿਆਰ ਹੋ ਕੇ ਨਵਾਂ ਮਾਡਲ। 7 ਸ਼ੀਟਾਂ 4x3 ਦੇ ਟੇਬਲ ਦੇ ਨਾਲ, ਬੱਕਾ ਦੀ ਜਿੱਦਾਂ ਰਿਕੁਆਇਰਮੈਂਟ ਭਾਈ, ਵੱਡਾ ਟੇਬਲ ਹਨਾ। ਤੇ ਇਹ ਜਿਹੜਾ ਵਾ ਤੱਗੜ ਸਾਹਿਬ, ਉਦਾਂ 30-35 ਹਜ਼ਾਰ ਵਾਲਾ ਸੈੱਟ ਹੁੰਦਾ ਵਾ, ਤੁਹਾਨੂੰ ਸਿਰਫ ਤੇ ਸਿਰਫ ਇਹ ਸੈੱਟ 26,000 ਦੇ ਵਿੱਚ ਦਵਾਂਗੇ, ਸ਼ੀਸ਼ਾ ਪਾ ਕੇ 4x3 table ਦੇ ਨਾਲ। ਇਹ ਅਸੀਂ 18,000 ਰੁਪਏ ਦਾ ਜਿਹੜਾ Bed ਵੇਚਦੇ ਆ, ਇਹ ਜਿਹੜਾ ਇਸ ਵੀਡੀਓ ਦੇ ਵਿੱਚ 16,000 ਰੁਪਏ ਦਾ ਮਿਲੇਗਾ ਜੀ। ਇਹ ਵੀ ਜਿਹੜਾ 16,000 ਰੁਪਏ ਦਾ ਮਿਲੇਗਾ ਜੀ। ਤਿੰਨ ਸ਼ੀਟਾਂ ਕਾਰਨਰ, ਤਿੰਨ ਸ਼ੀਟਾਂ ਨਾਲ ਦੋ ਸ਼ੀਟਾਂ ਚੇਅਰ, ਆਪਣਾ ਟੇਬਲ ਤੇ ਸ਼ੀਸ਼ਾ। ਇਹਦੀ ਗੱਲ ਕਰੀਏ, ਸਾਡਾ 32,000 ਨਾਰਮਲ ਰੇਟ ਹੁੰਦੇ ਆ, ਬਾਵਜੂਦ ਵੀ ਇਹ ਸਿਰਫ ਤੇ ਸਿਰਫ ਇਸ ਵੀਡੀਓ ਵਿੱਚ ਇੰਨੇ ਦਿਨ ਲਈ ਪਿਆਰਿਓ, ਫਿਰ ਇਹ ਵਾਰ-ਵਾਰ ਤੁਹਾਨੂੰ ਦਿਖਾਉਂਦੇ ਰਵਾਂਗੇ ਵੀ ਤੁਹਾਨੂੰ ਚੇਤਾ ਨਾ ਭੁੱਲ ਜੇ। ਹੋਰ ਸਾਡੇ ਤੋਂ ਸ਼ੂ ਰੈਕ ਵੇਖੋ, 2200 ਦੇ ਵਿੱਚ 15 ਇੰਚੀ ਡੂੰਘਾ ਸਲੈਪਾਂ ਵਾਲਾ ਦੇ ਦਾਂਗੇ ਜੀ। ਕੋਈ ਵੀ ਤੁਹਾਡੇ ਲਾਗੇ ਕਾਰੀਗਰ ਜਾਂ ਸਿਆਣਾ ਦੁਕਾਨਦਾਰ ਹੈ, ਤੁਸੀਂ ਉਹਨੂੰ ਪੁੱਛ ਸਕਦੇ ਜੋ।
ਬਾਈ ਆਹ ਦੇਖੋ, ਮੈਨੂੰ Bed ਬੜਾ ਸੋਹਣਾ ਲੱਗਾ, ਲਾਈਟਾਂ ਲੂਟਾਂ ਜਗਦੀਆਂ, ਬੈਕ ਤੇ ਕੱਪੜਾ ਸੋਹਣਾ, ਮਾਈਕਾ ਵੀ ਚੰਗਾ, ਫਿਰ ਸਵਿੱਚ ਵੀ ਲੱਗੇ ਚਾਰਜਿੰਗ ਲਈ।
ਇਹ ਤੱਗੜ ਸਾਹਿਬ, ਅਸੀਂ 20,000 ਰੁਪਏ ਦਾ ਸੇਲ ਕਰਦੇ ਹਾਂ ਬਾਜ਼ਾਰ ਦਾ, ਤੇ ਪਤਾ ਨਹੀਂ ਕਿੰਨੇ ਸੇਲ ਹੁੰਦਾ ਹੋਊਗਾ। 10 ਸਾਲ ਅਸੀਂ ਪਲਾਈ ਦੀ ਗਾਰੰਟੀ ਲੈਣੀ ਹੁੰਦੀ ਆ, ਟੁੱਟ ਭੱਜ ਦੀ ਕੋਈ ਗਾਰੰਟੀ ਨਹੀਂ ਹੁੰਦੀ ਜੀ। ਆ ਵੇਖੋ, ਇਹਦੇ 'ਚ ਵੀ ਸਾਰੀ ਅਸੀਂ ਫੋਮ ਯੂਜ਼ ਕਰਦੇ ਹਾਂ, ਉਹ ਵੀ 2 ਇੰਚੀ। ਇਹਦਾ 20,000 ਰੁਪਏ ਵਾਲੇ ਦਾ ਰੇਟ ਸਿਰਫ ਤੇ ਸਿਰਫ 15 ਦਿਨਾਂ ਲਈ ਤੁਹਾਨੂੰ ਇਸ ਵੀਡੀਓ ਦੇ ਵਿੱਚ 18,500 ਰੇਟ ਦਵਾਂਗੇ।
50-50 ਹਜ਼ਾਰ ਰੁਪਈਆ ਬਾਜ਼ਾਰ 'ਚ ਇਸ ਬੈੱਡ ਦਾ ਮੰਗਿਆ ਦਾ, 50-50 ਹਜ਼ਾਰ।
ਇਹ ਤੱਗੜ ਸਾਹਿਬ ਅਸੀਂ 27,000 ਦਾ ਸੇਲ ਕਰ ਰਹੇ ਸੀ ਅਜੇ ਕਿ ਜਦ ਕਿ ਪਰਸੋਂ ਗਿਆ 27,000 ਦਾ, ਹੁਣ ਜਿਹੜਾ ਵਾ ਸਿਰਫ 25,000 ਰੁਪਏ ਦੇ ਵਿੱਚ ਇਹ ਵੀ ਬੈੱਡ ਗਾਹਕਾਂ ਨੂੰ ਦੇ ਦਾਂਗੇ।
ਦੇਖੋ, ਸਾਡੇ ਕੋਲ ਬਹੁਤ ਹਾਈ ਰੇਂਜ ਆ, ਵੈਰਾਈਟੀਆਂ ਬਹੁਤ ਆ, ਨਵੇਂ ਨਵੇਂ ਮਾਡਲ ਆ ਰਹੇ ਸਾਡੇ ਕੋਲ।
ਇੱਧਰ ਦੇਖੋ ਕੈਮਰਾਮੈਨ ਜੀ, ਕੈਮਰਾ ਮਾਰੋ, ਸਪਾਰਕਲ ਮਾਈਕਾ ਆਪਦਾ ਲਾਈਟ ਵਾਈਟ, ਜੋ ਕਿ ਤੁਸੀਂ ਬਹੁਤ ਮੰਗ ਰਹੇ ਸੀ। ਕਸਟਮਰਾਂ ਦੀ ਡਿਮਾਂਡ ਜਿਹੜੇ ਮੰਗ ਰਹੇ ਉਹਨਾਂ ਨੇ ਆਪੇ ਵੀਡੀਓ ਰਾਹੀਂ ਸਮਝ ਜਾਣਾ ਕਸਟਮਰਾਂ ਦੀ ਡਿਮਾਂਡ ਤੇ ਇਹ ਵੇਖੋ ਨਵਾਂ ਸਪਾਰਕਲ ਮਾਈਕੇ ਵਾਲਾ ਬੈੱਡ 9 ਫੁੱਟ ਤੁਹਾਡੇ ਲਈ ਤਿਆਰ ਆ, ਬਹੁਤ ਹੀ ਵਧੀਆ ਪ੍ਰਾਈਸ ਦੇ ਵਿੱਚ।
ਆਹ ਦੇਖੋ, ਨਵੇਂ ਨਵੇਂ ਡਿਜ਼ਾਈਨ, ਮਤਲਬ ਜਿਹੜਾ ਪਸੰਦ ਆ ਤੁਹਾਨੂੰ ਲੈ ਜਾਓ। ਕਲਰ ਵੱਖੋ ਵੱਖਰੇ ਆ, ਡਿਜ਼ਾਈਨ ਵੱਖੋ ਵੱਖਰੇ ਆ, ਮਾਈਕੇ ਵੱਖੋ ਵੱਖਰੇ, ਲਾਈਟਾਂ ਵੱਖੋ ਵੱਖਰੀਆਂ। ਆਹ ਦੇਖੋ,
LED panel 6x5, 6x6 ਸਾਰੇ ਸਾਈਜ਼ ਮਿਲ ਜਾਣਗੇ। ਮਾਡਲ ਬਹੁਤ ਤਰ੍ਹਾਂ ਦੇ, ਸਸਤੇ ਮਹਿੰਗੇ ਹਰ ਤਰ੍ਹਾਂ ਦੇ ਮਾਡਲ ਬਣਾਉਂਦੇ, ਪਰ ਇਹ ਆ ਵੀ ਬਾਜ਼ਾਰ ਨਾਲੋਂ ਸਸਤਾ ਜ਼ਰੂਰ ਦਵਾਂਗੇ। ਫਿਰ ਉਸ ਤੋਂ ਬਾਅਦ ਆ 9 ਫੁੱਟ ਦੇ ਵਿੱਚ ਡਿਜ਼ਾਈਨ ਵੇਖੋ ਜੀ, ਆਹ ਫੈਂਸੀ ਦੇ ਵਿੱਚ ਵੇਖੋ ਜੀ, ਇੱਕ ਆਹ ਡਿਜ਼ਾਈਨ ਵੇਖੋ ਜਿਹੜਾ ਤੁਹਾਡੇ ਆਪ ਦਾ ਕਹਿਣ ਤੇ ਬਣਾਇਆ ਗਿਆ ਵਾ, ਪ੍ਰੋਫਾਈਲ ਲਾਈਟ ਲਾ ਕੇ ਜੀ, ਲਾਈਟ ਇਹਦੀ ਅੰਦਰ ਬਾਹਰ ਕਰਤੀ ਆ, ਜਿਹੜਾ ਕਿ ਮਾਤਰ 22,000 ਵਾਲਾ ਮਾਡਲ ਤੁਹਾਨੂੰ ਇਹ ਵੀਡੀਓ ਕਰਕੇ 20,000 ਰੁਪਏ ਦਾ ਮਿਲੇਗਾ।
ਦੇਖੋ, ਲਾਈਟ ਬੜੀ ਸੋਹਣੀ ਲੱਗੀ ਆ, ਨਾਲੇ ਪਿੰਕ ਲਾਈਟ ਆ, ਬਲੈਕ ਬੈਕ ਸਾਈਡ ਆ। ਰੇਟ ਸਿਰਫ 20,000 ਆ, ਬਾਜ਼ਾਰ 'ਚ 35,000, 15 15 10 10 ਹਜ਼ਾਰ ਰੁਪਈਆ ਬਾਜ਼ਾਰ ਨਾਲੋਂ ਸਸਤਾ। ਫਿਰ ਤੁਸੀਂ ਰੂਮ ਚੇਅਰਾਂ ਲੈਣੀਆਂ, ਦੇਖੋ ਬੜੀਆਂ ਜੈਂਟਲਮੈਨ ਆ, ਤੁਸੀਂ ਵੱਡੇ ਵੱਡੇ ਅਮੀਰ ਲੋਕਾਂ ਦੇ ਘਰਾਂ 'ਚ MLA ਮੰਤਰੀਆਂ ਜਾਂਦੇ ਤਾਂ ਇਦਾਂ ਦੇ ਕਨਸੈਪਟ ਹੁੰਦੇ ਆ। ਇਹ ਰੂਮ ਚੇਅਰ ਵੀ ਤੁਹਾਨੂੰ ਬੈਸਟ ਪ੍ਰਾਈਸ ਤੇ ਆਪਾਂ ਦੇਵਾਂਗੇ।
ਇਹ ਤਗੜ ਸਾਹਿਬ ਸਾਡੇ ਤੋਂ ਦੋ ਸੈੱਟ ਪਏ ਆ। ਆਹ ਵਾਲਾ ਇੱਕ ਸੈੱਟ ਜਿਹੜਾ ਵਾ 7000 ਰੁਪਏ ਦਾ ਦੇ ਦਾਂਗੇ, 3500 ਰੁਪਏ ਦੀ ਇੱਕ ਚੇਅਰ, ਉਹ ਵੀ ਟਾਹਲੀ ਦੇ ਵਿੱਚ। ਫਿਰ ਆਹ ਦੇਖੋ ਜੀ, ਅਲਮਾਰੀ ਜਿਹੜੀ ਆ 7 8 3 ਭਾਗਾਂ ਦੇ ਵਿੱਚ ਬਣੀ ਹੋਈ ਆ। ਇਹਦੀ ਅਲਮਾਰੀ ਦੀ ਜਿਹੜੀ ਆ ਨਾ ਸਪੈਸ਼ਲ ਤਿਆਰ ਕਰੀਦੀ ਆ, ਜਿੱਦਾਂ ਕੋਟ ਪੈਂਟ ਨਹੀਂ ਆਉਂਦੇ, ਸ਼ਿਕਾਇਤ ਆਉਂਦੀ ਗਾਹਕਾਂ ਦੀ ਨਾ। ਕਲਰ ਡਿਜ਼ਾਈਨ ਸਾਨੂੰ ਬਹੁਤ ਮਿਲ ਜਾਣਗੇ ਸਾਡੇ ਤੋਂ।
ਮੈਂ ਦੇਖ ਰਿਹਾ ਸੇਖੋਂ ਸਾਹਿਬ, ਆ ਲੌਕ ਲੂਕ ਚਾਬੀਆਂ ਚੂਬੀਆਂ ਦੀ ਵੀ ਕਾਫੀ ਹਾਈ ਕੁਆਲਿਟੀ ਆ। ਮਤਲਬ ਆਹ ਦੇਖੋ, ਹੈਂਡਲ ਦੇਖ ਲਓ, ਹਰ ਇੱਕ ਚੀਜ਼ ਬੜਾ।
ਇਹ ਤੱਗੜ ਸਾਹਿਬ ਆਪਣੇ ਦਰਸ਼ਕਾਂ ਨੂੰ ਦੱਸ ਦਿੰਦੇ ਆ, ਇਹ ਜੇ ਆਪਦਾ ਕੀ ਉਹਨੂੰ ਕਹਿੰਦੇ ਮਹਿੰਗੀ ਚੀਜ਼ ਆ ਨਾ, ਤੇ ਇਹਨੂੰ ਹਰ ਇੱਕ ਚੀਜ਼ ਹੀ ਮਹਿੰਗੀ ਲੱਗੀ ਆ।
ਦੇਖੋ, ਡਾਈਨਿੰਗ ਟੇਬਲ ਦੇ ਵਿੱਚ ਵੀ ਆ ਤੁਸੀਂ 6 ਕੁਰਸੀਆਂ ਲੈਣਾ ਹੈਗਾ। ਇੱਧਰ ਮਾਰਬਲ ਤਾਂ ਨਹੀਂ ਹੈਗਾ, ਸ਼ੀਸ਼ਾ ਆ। ਸ਼ੀਸ਼ੇ ਦੇ ਵਿੱਚ ਵੀ ਬੜੇ ਸੋਹਣੇ ਡਿਜ਼ਾਈਨ ਹੈਗੇ ਆ। ਟਾਹਲੀ ਦੇ ਬਣੇ ਹੋਏ ਡਾਈਨਿੰਗ ਟੇਬਲ ਵੀ ਤੁਹਾਨੂੰ ਬਹੁਤ ਵਧੀਆ ਪ੍ਰਾਈਸ ਆਪਾਂ ਦੇ ਦੇਣੇ ਆ। ਅਲਮਾਰੀਆਂ ਦੇਖੋ, ਵੱਖ-ਵੱਖ ਤਰ੍ਹਾਂ ਦੇ ਸੋਹਣੇ ਪ੍ਰਾਈਸ ਤੁਹਾਨੂੰ ਦੇ ਦੇਣੇ ਹੈਗੇ ਆ। ਸੇਖੋਂ ਸਾਹਿਬ, ਬੜਾ ਪਿਆਰਾ ਮਾਡਲ ਆ, ਬੜਾ ਸੋਹਣਾ ਕਲਰ ਆ, ਕੁਛ ਨਾ ਬੜੀਆਂ ਹਾਈ ਕੁਆਲਿਟੀ ਦੀਆਂ ਦੋ ਸੈਟਿੰਗਾਂ, ਟੇਬਲ ਵੀ ਚੰਗਾ ਚੌੜਾ। ਇਹਦਾ ਵੀ ਦੱਸੋ ਪ੍ਰਾਈਸ ਕੀ?
ਇਹਦਾ ਗੱਲ ਕਰੀਏ ਮਾਰਕੀਟ 38 38,000 ਰੁਪਏ ਦਾ ਸੈੱਟ ਵਿਕਦਾ ਜੀ। ਸਾਡਾ ਰੇਟ ਜਿਹੜਾ ਇਹਦਾ ਹੁੰਦਾ 32,000 ਰੁਪਈਆ, 5 ਸਾਲ ਅਸੀਂ ਗੱਦੀ ਦੀ ਗਾਰੰਟੀ ਲੈਂਦੇ ਆ ਜੀ, ਠੀਕ ਆ ਜੀ। ਮੁੱਛ ਇੱਥੇ ਲੱਗਾ ਹੋਇਆ ਵਾ, ਠੀਕ ਆ। ਤੇ ਜੇ ਹੁਣ ਇਹ ਗੱਲ ਕਰੀਏ ਜਿਹੜਾ ਇਹ 15 ਦਿਨਾਂ ਦੇ ਰੇਟ ਦੇ ਵਿੱਚ ਸਿਰਫ ਤੇ ਸਿਰਫ ਤੁਹਾਨੂੰ 28,000 ਰੁਪਏ ਦਾ ਪਏਗਾ।
ਦੇਖੋ, ਛੋਟੇ ਸਾਈਜ਼ ਵੀ ਆ, ਵੱਡੇ ਸਾਈਜ਼ ਵੀ ਆ, 5 ਸੀਟਰ ਵੀ ਆ, 7 ਸੀਟਰ ਵੀ ਆ, 10 ਕੁਰਸੀਆਂ ਵਾਲਾ, 12 ਵਾਲਾ। ਜਿੱਦਾਂ ਵੱਡਾ ਤੁਹਾਡਾ ਪਰਿਵਾਰ ਆ, ਜਿੱਡਾ ਵੱਡਾ ਸਾਈਜ਼ ਤੁਹਾਡੀ ਲੌਬੀ ਦਾ, ਡਰਾਇੰਗ ਰੂਮ ਦਾ, ਤੁਸੀਂ ਆਪਣੇ ਰੱਖ ਸਕਦੇ ਆ। ਹੈਰਾਨ ਹੋ ਜਾਓਗੇ ਤੁਸੀਂ ਜਦੋਂ ਤੁਸੀਂ ਇੱਥੇ ਆ ਕੇ ਰੇਟ ਸੁਣਨੇ ਆ। ਆਹ ਦੇਖੋ, ਬੁਲਬੁਲ ਦੇ ਬੱਚੇ ਏਅਰਪੋਰਟਾਂ ਦੇ ਜਿਹੜੇ ਸੋਫੇ ਰੱਖੇ ਹੁੰਦੇ ਆ, ਉੱਦਾਂ ਦੇ ਡਿਜ਼ਾਈਨ ਆਮ ਘਰਾਂ ਦੇ ਵਿੱਚ ਵੀ ਜਾਣਗੇ। ਰੇਟ ਇੰਨੇ ਘੱਟ ਆ, ਤੁਸੀਂ ਵਾਕਈ ਬਹੁਤ ਵੱਡਾ ਫਾਇਦਾ sekhon furniture ਹਾਊਸ ਤੋਂ ਲੈ ਜਾਣਾ। 15 ਦਿਨ ਸਟਾਕ ਦੀ ਸੇਲ ਆ।
ਅਸੀਂ ਇਹ ਬੇਨਤੀ ਕਰਦੇ ਹਾਂ, ਅਸੀਂ ਆਪ ਦੀ ਰਿਸਪੌਂਸਿਬਿਲਟੀ ਲੈਂਦੇ ਹਾਂ। ਜੇ 15 ਦਿਨ ਲਈ ਜਿਹੜੀਆਂ ਚੀਜ਼ਾਂ ਦੇ ਤੁਹਾਨੂੰ ਰੇਟ ਕਹੇ ਆ, ਤੁਹਾਨੂੰ ਉਹ ਹੀ ਰੇਟ ਮਿਲਣਗੇ, ਉਸ ਤੋਂ ਵੀ 100-200 ਘਟਾ ਕੇ ਮਿਲੇਗਾ। ਤੁਹਾਡੇ ਕੋਲ ਵੱਧ ਕੋਈ ਨਹੀਂ ਲੈਂਦੇ। ਜੇ ਨਹੀਂ ਰੇਟ ਦੇ ਸਕਦੇ, ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਕਹਿ ਰਹੇ, ਤੁਹਾਡੇ ਆਉਣ ਜਾਣ ਦਾ ਖਰਚਾ ਵੀ ਅਸੀਂ ਦੇਵਾਂਗੇ। ਅਸੀਂ ਸਿਰਫ ਆਪ ਦੀ ਰਿਸਪੌਂਸਿਬਿਲਟੀ ਲੈਂਦੇ ਹਾਂ। ਕਿਉਂਕਿ ਪਿਛਲੇ 15 ਤੋਂ 20 ਦਿਨਾਂ ਦੇ ਵਿੱਚ ਇਦਾਂ ਦੀਆਂ ਰਲਦੀਆਂ ਮਿਲਦੀਆਂ ਇਨਕੁਆਇਰੀਆਂ ਸਾਨੂੰ ਬਹੁਤ ਆਈਆਂ, ਜਿਹੜਾ ਸਾਡਾ ਫਰਜ਼ ਸੀ ਤੁਹਾਡੇ ਨਾਲ ਗੱਲ ਕਲੀਅਰ ਕਰਨਾ। 11,000 ਵਾਲੀ 7-6 ਦੀ ਵੱਡੀ ਅਲਮਾਰੀ 10,000 ਰੁਪਏ ਦੀ, ਠੀਕ ਹੈ ਜੀ। 9,000 ਵਾਲੀ ਅਲਮਾਰੀ ਜਿਹੜੀ ਉਹ ਤੁਹਾਨੂੰ ਪਏਗੀ 8,000 ਰੁਪਏ ਦੀ ਜੀ। ਆ ਵੀ ਵੇਖੋ, 9,000 ਵਾਲੀ 8,000 ਰੁਪਏ ਦੀ। ਫਿਰ ਤੁਹਾਨੂੰ ਜਿੱਦਾਂ ਆਪਦਾ ਕੀ ਉਹਨੂੰ ਕਹਿੰਦੇ 7-6 ਜਿਹੜੀ ਅਲਮਾਰੀ ਆ, ਦਰਸ਼ਕੋ ਟੈਟ ਜਗ੍ਹਾ ਹੋਣ ਕਰਕੇ ਹੋ ਸਕਦਾ ਤੁਹਾਨੂੰ ਨਾ ਪਤਾ ਲੱਗ ਰਿਹਾ ਹੋਵੇ, 7-6 ਤੁਹਾਨੂੰ 10,000, 10 500, 11,000 ਦੇ ਵਿੱਚ ਤਿੰਨ ਮਾਡਲ ਹੁੰਦੇ ਆ। ਜਿਹੜਾ ਵੀ ਮਾਡਲ ਤੁਸੀਂ ਖਰੀਦਣਾ ਖਰੀਦ ਸਕਦੇ ਜੋ। 5 ਫੁੱਟੀ ਤੁਹਾਨੂੰ 8,000, 8500 ਦੇ ਵਿੱਚ ਅਲਮਾਰੀ ਦੇ ਦਾਂਗੇ। ਆਹ ਵੇਖੋ, 7500 ਦੇ ਵਿੱਚ ਵੀ ਅਲਮਾਰੀ ਲੱਗੀ ਆ ਜੀ, 6 ਫੁੱਟੀ ਹਾਈਟ ਵਾਲੀ। ਉਸ ਤੋਂ ਬਾਅਦ ਇਹ ਗੱਲ ਕਰੀਏ ਤੇ ਸਾਡੇ ਕੋਲ ਤੁਹਾਨੂੰ, ਸੌਰੀ, 7 ਫੁੱਟੀ ਹਾਈਟ ਵਾਲੀ 6500 ਤੋਂ ਅਲਮਾਰੀ ਸ਼ੁਰੂ ਮਿਲ ਜੇਗੀ।
ਕੋਈ ਵੀ ਤੁਸੀਂ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਹੈਗਾ, ਤੁਸੀਂ ਫੋਨ ਕਰ ਸਕਦੇ ਆ, ਪਰ ਰੇਟ ਦਾ ਪੁੱਛਣ ਦੀ ਲੋੜ ਨਹੀਂ, ਚੁੱਪ ਕਰਕੇ ਸਿੱਧੇ ਤੁਸੀਂ ਇੱਥੇ ਆ ਜਾਓ। Sekhon furniture house, main ਖਾਸਾ ਅੱਡਾ ਇਹ, near HDFC bank, Attari road, Shri Amritsar Sahib. ਆ ਨੰਬਰ contact ਤੁਸੀਂ ਦੇਖ ਲਓ, 98153 ਤੇ 51496। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Shri Amritsar Sahib.